ਅੱਜ ਹਰਿਮੰਦਰ ਸਾਹਿਬ ਨਤਮਸਤਕ ਹੋਏ ਹਾਂ ਸਵੇਰੇ। ਬਹੁਤ ਹੀ ਲੱਖਾਂ ਸੰਗਤ ਦੇਖ ਕੇ ਬਹੁਤ ਆਨੰਦ ਆਇਆ। ਲੋਕਾਂ ਦੀ ਸ਼ਰਧਾ ਦੇਖ ਕੇ ਉਹਨਾਂ ਤੇ ਵੀ ਸਰ ਨਤਮਸਤਕ ਹੋ ਜਾਂਦਾ ਹੈ। ਅੱਜ ਅਰਦਾਸ ਕਰਨ ਆਏ ਹਾਂ ਕਿ ਅਸੀਂ ਤਕਰੀਬਨ 2-3 ਸਤੰਬਰ ਨੂੰ ਜਦੋਂ ਹੜ੍ਹਾਂ ਦਾ ਚੱਲਿਆ, ਇਹ ਇੰਨੀ ਤਰਾਸਦੀ ਹੋਈ, ਅਸੀਂ ਉਦੋਂ ਤੋਂ ਹੀ ਬੋਟਸ ਭੇਜੀਆਂ, ਕਿੱਟਾਂ ਭੇਜੀਆਂ, ਚਾਰਾ ਭੇਜਿਆ। ਮੈਂ ਆਪ ਬੋਟਸ ਲੈ ਲੈ ਕੇ ਅਸੀਂ ਪਿੰਡ ਜਿਹੜੇ ਪਾਣੀ ਦੇ ਕਰਕੇ ਅਨਰੀਚੇਬਲ ਸੀ, ਪਹੁੰਚਿਆ ਨਹੀਂ ਜਾ ਸਕਦਾ ਸੀ, ਉੱਥੇ ਗਏ। ਉਸ ਤੋਂ ਬਾਅਦ ਅਸੀਂ 15 ਸਤੰਬਰ ਦੇ ਆਸ-ਪਾਸ ਅਜਨਾਲਾ ਦੇ ਵਿੱਚ 5 ਏਕੜ ਦਾ ਵੇਅਰ ਹਾਊਸ ਉਹ ਸੈਟਅਪ ਕੀਤਾ, ਜਿੱਥੇ ਹਜ਼ਾਰਾਂ ਕਿੱਟਾਂ, ਜੋ ਵੀ ਕੰਬਲ, ਬੈੱਡ, ਸੋਫੇ, ਫੋਗਰ ਮਸ਼ੀਨਾਂ, ਜੋ ਵੀ ਸਮਾਨ, ਸਕੂਲ ਬੈਗ, ਆਪਣਾ ਘਰਾਂ ਯੂਟੈਂਸਲ, ਸਾਰੇ ਘਰਾਂ ਦੇ ਬਰਤਨਾਂ ਦੀ ਕਿੱਟ ਜਿਹੜੀ UN ਨੂੰ ਜਾਂਦੀ, ਹਰ ਘਰ ਦੇ ਵਿੱਚ ਜਿਹੜਾ ਸਮਾਨ ਹੈ ਉਹ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅਜਨਾਲਾ ਔਰ ਡੇਰਾ ਬਾਬਾ ਨਾਨਕ ਉੱਥੇ ਉਹ ਤਕਸੀਮ ਕੀਤਾ। ਉੱਥੇ ਫਿਰ ਕੁਝ ਘਰ ਬਣਾਉਣ ਦੀ ਵੀ ਉਪਰਾਲਾ ਕੀਤਾ। ਲੇਕਿਨ ਸਭ ਤੋਂ ਵੱਡਾ ਕੰਮ ਜਿਹੜਾ ਅਸੀਂ 25 ਸਤੰਬਰ ਜਾਂ 26 ਸਤੰਬਰ ਨੂੰ ਸ਼ੁਰੂ ਕੀਤਾ ਡੀਸਿਲਟਿੰਗ ਦਾ, ਕਿਉਂਕਿ ਰੇਤਾ ਬੜਾ ਆ ਗਿਆ ਸੀ। ਅਸੀਂ ਪਹਿਲਾਂ ਨੰਗਲ ਸੋਹਲ, ਜਿੱਥੇ ਜਿਹੜਾ ਰਾਵੀ ਦਰਿਆ ਦੇ ਨਾਲ ਲੱਗਦਾ, ਫਿਰ ਧਰਮਕੋਟ ਪੱਤਨ, ਉੱਥੇ ਸੈਂਕੜਿਆਂ ਏਕੜ ਜ਼ਮੀਨ ਸਾਫ਼ ਹੋ ਗਈ ਹੈ। ਅੱਜ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਕੇ ਸ਼ੁਕਰਾਨਾ ਕਰਨ ਆਇਆ ਔਰ ਨਾਲ ਹੀ ਅਸੀਂ ਇਹਨਾਂ ਪਿੰਡਾਂ 'ਚ ਜਾ ਰਹੇ ਹਾਂ, ਨੰਗਲ ਸੋਹਲ, ਧਰਮਕੋਟ ਪੱਤਨ, ਫਿਰ ਚੱਕ ਪੌਲ, ਫਿਰ ਜੱਟਾਂ, ਜਿੱਥੇ ਪਾਣੀ ਬਹੁਤ ਖੜਾ ਸੀ, 175 ਏਕੜ ਦੇ ਵਿੱਚ ਪਾਣੀ ਖੜਾ ਸੀ, ਉਹ ਅਸੀਂ 4.5 ਕਿਲੋਮੀਟਰ ਲੰਬੀ ਪਾਈਪਲਾਈਨ ਲਵਾਈ, ਉਹ ਪਾਣੀ ਉੱਥੇ ਦਰਿਆ 'ਚ ਸੁੱਟਿਆ, ਉਹ ਵੀ ਕੰਪਲੀਟ ਹੋ ਗਿਆ। ਇੱਕ ਹੋਰ ਜਗ੍ਹਾ ਅਸੀਂ ਕੰਮ ਸ਼ੁਰੂ ਕੀਤਾ ਪੰਜ ਗਰਾਈ, ਤੇ ਹੋਰ ਬੜੇ ਇੱਕ ਪਿੰਡ ਸੀ ਮਸੂਦ, ਉੱਥੇ ਉਹ ਦਰਿਆ ਮਸੂਦ, ਉੱਥੇ ਬੱਸ ਹੀ ਨਹੀਂ ਜਾਂਦੀ, ਉੱਥੇ ਦਰਿਆ ਮੂਸਾ, ਉੱਥੇ ਪਿਛਲੀ ਵਾਰੀ ਆਏ ਪਤਾ ਲੱਗਿਆ ਜੀ ਇੱਥੇ ਬੱਸ ਹੀ ਨਹੀਂ ਆਉਂਦੀ, ਤੇ ਬਹੁਤ ਮੈਨੂੰ ਦੁੱਖ ਵੀ ਹੋਇਆ, ਹੈਰਾਨੀ। ਬੱਚੇ 6 ਕਿਲੋਮੀਟਰ ਦੂਰ ਪ੍ਰਾਇਮਰੀ ਸਕੂਲ ਹੈ, ਉੱਥੇ ਬੱਸ ਵੀ ਦੇ ਦਿੱਤੀ ਹੈ। ਅੱਜ ਉਹ ਬੱਸ ਵੀ ਦੇਖਾਂਗੇ ਉੱਥੇ, ਕਿਉਂਕਿ ਬੱਚੇ ਸਕੂਲ ਬੱਸ ਹੀ ਨਹੀਂ ਆਉਂਦੀ ਕੋਈ ਉੱਥੇ। ਇੱਦਾਂ ਦਾ ਜੋ ਵੀ ਇਸ ਇਲਾਕੇ ਦੇ ਵਿੱਚ ਅਸੀਂ ਹਜੇ ਵੀ ਅਸੀਂ ਲਾਮਬੰਦ ਆ ਕਿ ਜਿੱਥੇ ਵੀ ਜੋ ਹੋ ਸਕਦਾ ਬੀਜਾਂ ਦੀ, ਖਾਦ ਦੀ, ਤੇ ਅੱਜ ਅਸੀਂ ਸਰਵੇ ਕਰਨੇ ਸਾਰੇ 8 ਪਿੰਡਾਂ ਦੇ ਵਿੱਚ ਹੁਣ ਜਾ ਰਹੇ ਹਾਂ ਸ਼ਾਮ ਨੂੰ 7 ਵਜੇ ਤੱਕ, ਤੇ ਸਾਰੇ ਜਿਹੜੇ ਸਾਡੇ ਕੰਮ ਮੁਕੰਮਲ ਹੋ ਚੁੱਕੇ ਆ ਉਹਦਾ ਰਿਵਿਊ ਕਰਾਂਗੇ, ਤੇ ਹੋਰ ਜਿਹੜੀ ਜਿਵੇਂ ਲੋੜ ਹੈ ਉੱਥੇ ਉਹਦੇ ਜੋ ਸਾਡੇ ਤੋਂ ਹੋ ਸਕੇਗਾ ਔਰ ਵਰਲਡ punjabi ਆਰਗੇਨਾਈਜੇਸ਼ਨ ਤੋਂ, ਸਾਡੀ NGO ਸਨ ਫਾਊਂਡੇਸ਼ਨ, ਮੇਰੇ ਜਾਤੀ ਤੌਰ ਤੇ ਉਹ ਅਸੀਂ ਕਰਨ ਲਈ ਜਿਹੜੇ ਹੈ ਲਾਮਬੰਦ ਆ ਔਰ ਪੂਰਾ ਸਾਡਾ ਫਰਜ਼ ਵੀ ਬਣਦਾ ਹੈ ਕਿ ਸਾਨੂੰ ਕਰਨਾ ਚਾਹੀਦਾ। ਇਸ ਟਾਈਮ ਗਰੀਬ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਪਰ ਨੁਕਸਾਨ ਇੰਨਾ ਹੋਇਆ, ਮੈਨੂੰ ਨਹੀਂ ਲੱਗਦਾ ਕਿ ਪੈਲੀਆਂ ਆਪਣੀਆਂ ਹਜੇ ਕਣਕ ਬੀਜਣ ਲਈ 15 ਨਵੰਬਰ ਤੇ ਆਈ ਲਓ, ਅੱਜ 9 ਤਰੀਕ ਹੋ ਗਈ ਤੇ 15 ਜਾਂ 30 ਨਵੰਬਰ ਤੱਕ ਵੀ ਮੈਨੂੰ ਨਹੀਂ ਲੱਗਦਾ 50% ਜ਼ਮੀਨ 'ਚ ਆਪਣੀ ਕਣਕ ਦੀ ਖੇਤੀ ਨਹੀਂ ਹੋਣੀ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਤੇ ਅੱਜ ਅਸੀਂ ਸਾਰਾ ਇਹ ਜਿਹੜਾ ਅਜਨਾਲਾ ਤਹਿਸੀਲ, ਡੇਰਾ ਬਾਬਾ ਨਾਨਕ, ਉੱਥੇ ਅੱਗੇ ਗੁਰਦਾਸਪੁਰ, ਉਹ ਸਾਰੇ ਜਿਹੜਾ ਹੈ ਸਰਵੇ ਕਰਨ ਔਰ ਸਾਡਾ ਕੰਮ ਜਿਹੜਾ ਖਤਮ ਹੋ ਗਿਆ, ਉਹ ਨੇਪਰੇ ਚੜ੍ਹ ਗਿਆ, ਉਹਨੂੰ ਰਿਵਿਊ ਕਰਨ ਜਾਵਾਂਗੇ।
ਜਿਹੜਾ ਪਿਛਲਾ ਤੇ ਮੁਆਵਜ਼ਾ ਦੇ ਦਿੱਤਾ ਸਰਕਾਰ ਨੇ 20,000 ਰੁਪਇਆ ਇੱਕ ਸਾਲ ਦਾ, ਜਿੱਦਾਂ ਅਸੀਂ ਕਹਿੰਦੇ 50% ਖੇਤੀ ਗਾਂਹ ਵੀ ਨਹੀਂ ਹੋਣੀ, ਉਹਦਾ ਮੁਆਵਜ਼ਾ ਵੀ ਨਹੀਂ ਬਣਦਾ ਕਿਸਾਨਾਂ ਨੂੰ, ਉਹ ਨਹੀਂ ਮਿਲਣਾ ਚਾਹੀਦਾ?
ਨਹੀਂ, ਪਹਿਲਾਂ ਤਾਂ ਦੇਖੋ ਹਜੇ ਗਲਦਾਵਰੀ ਹੋ ਗਈ ਹੈ, 20,000 ਰੁਪਇਆ ਮੁਆਵਜ਼ਾ ਬਣਦਾ ਹੈ।
ਹਾਂਜੀ
ਹੁਣ ਬਾਕੀ ਸਰਕਾਰ ਨੇ ਉਹਨਾਂ ਨੂੰ ਛੂਟ ਦਿੱਤੀ ਹੈ ਕਿਸਾਨਾਂ ਨੂੰ, ਆਪਾਂ ਵੀ ਰੇਤਾ ਵੇਚ ਕੇ ਆਪਣਾ ਤੁਸੀਂ ਪੈਸੇ ਕੱਢ ਲਓ। ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ। ਲੇਕਿਨ ਇਹਦੇ ਨਾਲ ਮੈਂ ਸੋਚਿਆ, ਮੈਂ ਉਹ ਕੇਂਦਰੀ ਮੰਤਰੀ ਨਾਲ ਵੀ ਗੱਲ ਕੀਤੀ, ਸ਼ਿਵਰਾਜ ਚੌਹਾਨ ਜੀ, ਤੇ CM ਸਾਹਿਬ ਨੂੰ ਵੀ ਦਰਖਾਸਤ ਕਰਾਂਗੇ, ਹਰਪਾਲ ਚੀਮਾ ਜੀ, ਖੁੱਡੀਆਂ ਸਾਹਿਬ ਮੇਰੇ ਭਰਾ, ਕਿ ਆਪਾਂ ਨੂੰ ਇਹ ਵਿਚਾਰਨਾ ਪਏਗਾ ਕਿ ਜਿਹੜੀ ਕ੍ਰੌਪ ਇੰਸ਼ੋਰੈਂਸ ਸਕੀਮ ਹੈ ਉਹ ਆਪਾਂ, ਮੇਰਾ ਜਾਤੀ ਵਿਚਾਰ ਹੈ, ਮੈਂ ਖੁੱਡੀਆਂ ਸਾਹਿਬ ਨਾਲ ਸਲਾਹ ਕਰਾਂਗਾ ਕਿ ਅੱਗੋਂ ਤੋਂ ਹੁਣ ਇਹ ਤੇ ਜਿਹੜਾ ਹੋਣਾ ਸੀ ਭਾਣਾ ਵਰਤ ਗਿਆ, ਆਪਾਂ ਕ੍ਰੌਪ ਇੰਸ਼ੋਰੈਂਸ ਸਕੀਮ ਜ਼ਰੂਰ ਕਰਾਈਏ ਕਿਸਾਨਾਂ ਨੂੰ, ਖਾਸ ਕਰਕੇ ਜਿਹੜੇ ਪ੍ਰੋਨ ਨੇ ਹੜ੍ਹਾਂ ਤੋਂ, ਉਹਨਾਂ ਦੇ ਸਾਰੇ ਇੰਡੀਆ 'ਚ ਹੋ ਰਹੀਆਂ, MP 'ਚ ਹੋ ਰਹੀ ਹੈ, ਇੱਥੇ ਆਪਾਂ Punjab ਕ੍ਰੌਪ ਇੰਸ਼ੋਰੈਂਸ ਕਰਾਈਏ ਘੱਟੋ ਘੱਟ, ਤਾਂ ਕਿ ਕਿਉਂਕਿ ਸਰਕਾਰ ਵੀ ਕਿੰਨੇ ਪੈਸੇ ਆਪਾਂ ਕਿਸਾਨਾਂ ਨੂੰ ਦੇਵਾਂਗੇ, ਕੁਛ ਆਪਾਂ ਨੂੰ ਕ੍ਰੌਪ ਇੰਸ਼ੋਰੈਂਸ ਕਰਾ, ਹਰ ਚੀਜ਼ ਦੀ ਆਪਾਂ ਇੰਸ਼ੋਰੈਂਸ ਕਰਾਉਂਦੇ ਹਾਂ, ਕਮਰੇ 'ਚ ਬੈਠੇ ਹਾਂ ਗੋਦਾਮ ਦੀ ਕਰਾਉਂਦੇ ਹਾਂ, ਚੋਰੀ ਨਾ ਹੋ ਜਾਏ, ਤੇ ਕ੍ਰੌਪ ਦੀ ਵੀ ਹੋਣੀ ਚਾਹੀਦੀ, ਆਪਣੇ ਫਸਲਾਂ ਦੀ ਇੰਸ਼ੋਰੈਂਸ ਹੋਵੇ ਵੀ ਕੋਈ ਕੀੜਾ ਲੱਗ ਗਿਆ, ਕੋਈ ਤਰਾਸਦੀ ਆ ਗਈ, ਕੁਛ ਹੋ ਗਿਆ, ਤੇ ਉਹ ਹੀ ਇੱਕ ਸੋਲੂਸ਼ਨ ਹੈ।
ਸਾਹਨੀ ਸਾਹਿਬ, 350 ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਆ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰੋਗਰਾਮ ਲਿਖੇ ਗਏ ਨੇ, ਕਿਸ ਤਰ੍ਹਾਂ ਦੀ ਸ਼ਮੂਲੀਅਤ ਹੋਏਗੀ ਤੁਹਾਡੀ?
ਪ੍ਰੋਗਰਾਮ ਬਹੁਤ ਹੀ ਬਹੁਤ ਹੀ ਬਹੁਤ ਹੀ ਜਿਹੜਾ ਹੈ ਉਤਸ਼ਾਹ ਨਾਲ Punjab ਦੇ ਵਿੱਚ, ਦਿੱਲੀ ਦੇ ਵਿੱਚ ਮਨਾਈਆਂ ਜਾ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਬੈਠੇ ਆ, ਉਹ ਬਹੁਤ ਵੱਡੇ ਪ੍ਰੋਗਰਾਮ ਕਰ ਰਹੀ ਹੈ। ਪਿੱਛੇ ਉਹਨਾਂ ਦਾ ਨਗਰ ਕੀਰਤਨ ਵੀ ਅਸੀਂ ਦਿੱਲੀ ਦੇ ਵਿੱਚ ਰਿਸੀਵ ਕੀਤਾ, ਗੁਰਦੁਆਰਾ ਰਕਾਬਗੰਜ, ਔਰ ਬਹੁਤ ਭਵਿਆ ਉਹ ਸਾਰੇ ਜਗ੍ਹਾ ਤੋਂ ਕੱਢ ਰਹੇ ਨੇ। ਉੱਥੇ Punjab ਸਰਕਾਰ ਵੀ ਲਾਈਟ ਐਂਡ ਸਾਊਂਡ ਸ਼ੋਅ, ਜਿਹੜਾ ਸਾਡਾ ਪ੍ਰਚਾਰ ਦਾ ਮਾਧਿਅਮ ਹੈ, ਅਸੀਂ ਵਰਲਡ punjabi ਆਰਗੇਨਾਈਜੇਸ਼ਨ ਵੱਲੋਂ 1999 ਦੇ ਵਿੱਚ ਬੋਲੇ ਸੋ ਨਿਹਾਲ ਬਣਾਇਆ, ਉਹ ਅਮਰੀਕਾ, ਕੈਨੇਡਾ ਗਿਆ, ਕਿਉਂਕਿ ਇਹ ਪ੍ਰਚਾਰ ਦਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਹੈ, ਇਤਿਹਾਸ ਸਾਡੇ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ ਵੀ ਇਹ ਕਿਵੇਂ ਸ਼ਹਾਦਤਾਂ ਹੋਈਆਂ, ਕੀ ਸੀ, ਕਿਵੇਂ ਜ਼ੁਲਮ ਦਾ ਟਾਕਰਾ ਕੀਤਾ। ਫਿਰ ਅਸੀਂ ਗੁਰੂ ਮਾਨਿਓ ਗ੍ਰੰਥ ਬਣਾਇਆ, ਸਰਬੰਸਦਾਨੀ ਬਣਾਇਆ ਗੁਰੂ ਗੋਬਿੰਦ ਸਿੰਘ ਜੀ ਉੱਤੇ। ਉਹ ਇਹ ਬਹੁਤ ਮੈਂ ਸ਼ਲਾਘਾ ਕਰਦਾ ਹਰਜੋਤ ਬੈਂਸ ਜੀ, ਤਰਨਪ੍ਰੀਤ ਸੋਹਨ ਜੀ ਤੇ ਦੇਵ ਬਾਲੀ ਜੀ, ਸਾਰਿਆਂ ਨੇ ਭਗਵੰਤ ਮਾਨ ਜੀ ਦੇ ਰਮਾਏ ਜਿਹੜੇ ਲਾਈਟ ਐਂਡ ਸਾਊਂਡ ਸ਼ੋਅ ਹੁਣ ਅਨੰਦਪੁਰ ਸਾਹਿਬ ਟੈਂਟ ਸਿਟੀ ਹੋ ਰਿਹਾ, ਦਿੱਲੀ 'ਚ ਵੀ ਲਾਲ ਕਿਲੇ ਦੇ ਉੱਤੇ ਬਹੁਤ ਭਵਿਆ ਸਮਾਗਮ ਹੋ ਰਹੇ ਨੇ, ਲੇਕਿਨ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕੀਤੀ, ਦਿੱਲੀ ਸਰਕਾਰ ਨੂੰ ਬੇਨਤੀ ਕੀਤੀ, ਸਾਰਿਆਂ ਨੂੰ ਬੇਨਤੀ ਕੀਤੀ ਕਿ ਵੀ ਇਹ ਜ਼ਰੂਰ ਮਨਾਈਏ ਆਪਾਂ ਸ਼ਤਾਬਦੀਆਂ, ਪਰ ਕੋਈ ਨਾ ਕੋਈ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਕੋਈ ਇੰਟਰਫੇਥ ਯੂਨੀਵਰਸਿਟੀ, ਇੰਟਰਫੇਥ ਇੰਸਟੀਚਿਊਟ, ਕੋਈ ਮੈਡੀਕਲ ਯੂਨੀਵਰਸਿਟੀ, ਕੋਈ ਆਪਾਂ ਇੰਸਟੀਚਿਊਸ਼ਨ ਜ਼ਰੂਰ ਬਣਾਈਏ, ਕਿਉਂਕਿ ਕਰੋੜਾਂ ਰੁਪਈਆ ਆਪਾਂ ਲਾ ਰਹੇ ਹਾਂ ਸ਼ਤਾਬਦੀਆਂ ਤੇ। 23, 24, 25, 26 ਨੂੰ 100 ਕਰੋੜ ਰੁਪਈਆ ਦੇ ਕਰੀਬ ਖਰਚ ਹੋ ਜਾਣਾ ਸਾਰਿਆਂ ਦਾ ਮਿਲਾ ਕੇ, ਲੇਕਿਨ ਇਹਦੇ ਚੋਂ ਆਪਾਂ ਨੂੰ ਦਸਵੰਧ ਕੱਢ ਕੇ ਕੋਈ ਨਾ ਕੋਈ ਇੰਸਟੀਚਿਊਸ਼ਨ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਆਪਣੇ ਗਰੀਬ ਪੰਜਾਬੀ ਬੱਚਿਆਂ ਲਈ, ਉਹਨਾਂ ਦੇ ਸਕਾਲਰਸ਼ਿਪ ਲਈ, ਉਹਨਾਂ ਦੀ ਉਚੇਰੀ ਵਿੱਦਿਆ ਲਈ, ਉਸ ਗੁਰੂ ਤੇਗ ਬਹਾਦਰ ਜੀ ਦੇ ਅਸੀਸ ਨਾਲ ਉਹ ਬੱਚੇ ਸਾਡੇ ਪੜ੍ਹ ਸਕਣ, ਬੇਰੁਜ਼ਗਾਰੀ ਖਤਮ ਹੋ ਸਕੇ, ਇਹੀ ਮੇਰੀ ਬੇਨਤੀ ਹੈ।
ਸਾਹਨੀ ਸਾਹਿਬ, ਜਿੱਦਾਂ ਤੁਸੀਂ ਕਿਹਾ ਅਨੰਦਪੁਰ ਸਾਹਿਬ ਵਿਖੇ ਵੱਡੇ ਪੱਧਰ ਤੇ Punjab ਸਰਕਾਰ ਨੇ ਸਮਾਗਮ ਮਨਾ ਰਹੀ ਗਈ, ਪਰ ਸ਼੍ਰੋਮਣੀ ਕਮੇਟੀ ਨੇ ਉੱਥੇ ਜਿਹੜਾ ਸਮਾਗਮ ਕਰਨ ਦੇ ਲਈ, ਧਾਰਮਿਕ ਸਮਾਗਮ ਕਰਨ ਦੇ ਲਈ Punjab ਸਰਕਾਰ ਨੂੰ ਸਿੱਧੇ ਤੌਰ ਉੱਤੇ ਨਾ ਕਰ ਦਿੱਤੀ ਹੈ।
ਨਹੀਂ, ਦੇਖੋ, ਮੈਂ ਉਹ ਰਾਜਨੀਤਿਕ ਮਾਮਲੇ 'ਚ ਨਹੀਂ ਪੈਣਾ ਚਾਹੁੰਦਾ, ਪਰ ਸ਼੍ਰੋਮਣੀ ਕਮੇਟੀ ਨੇ ਇਹ ਨਹੀਂ ਕਿਹਾ ਵੀ ਉਹ ਜਿਹੜਾ ਟੈਂਟ ਸਿਟੀ Punjab ਸਰਕਾਰ ਲਾ ਰਹੀ ਉਹ ਲੱਗ ਰਿਹਾ। ਉਹ ਗੱਲ ਸੀ ਕਿ ਗੁਰਦੁਆਰੇ ਦੇ ਅੰਦਰ, ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਮੈਂ ਵੀ ਗਿਆ, ਉੱਥੇ Punjab ਸਰਕਾਰ ਵੱਲੋਂ ਹੈਰੀਟੇਜ ਸਟਰੀਟ ਵੀ ਬਣਾਈ ਗਈ ਹੈ। ਹੁਣ ਹਰਜੋਤ ਬੈਂਸ ਜੀ ਤੇ ਅਸੀਂ ਸੋਚ ਰਹੇ ਹਾਂ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਲੈ ਕੇ ਸੀਸਗੰਜ ਤੱਕ ਵੀ ਬਣਾਈਏ, ਸਾਡਾ ਪਲਾਨ ਹੈ। ਉਹ ਐਸਜੀਪੀਸੀ ਨੇ ਕਿਹਾ ਕਿ ਨਹੀਂ, ਗੁਰਦੁਆਰੇ ਦੇ ਅੰਦਰ ਅਸੀਂ ਕੀਰਤਨ ਅਸੀਂ ਕਰਾਵਾਂਗੇ। ਹੁਣ ਮੈਂ ਇਹੋ ਜਿਹੀ ਗੱਲ ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਆਪਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਮੈਂ ਸਮਝਦਾ ਸਾਰੀਆਂ ਸੰਸਥਾਵਾਂ ਨੂੰ, Punjab ਸਰਕਾਰ, ਐਸਜੀਪੀਸੀ, ਦਿੱਲੀ ਸਰਕਾਰ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਟਨਾ ਸਾਹਿਬ, ਇਹ ਹਜ਼ੂਰ ਸਾਰਿਆਂ ਨੂੰ ਆਪਾਂ ਨੂੰ ਬਈ ਇਕੱਠੇ ਮਨਾਉਣਾ ਚਾਹੀਦਾ। ਹੁਣ ਜੇ ਕੀਰਤਨ ਦਰਬਾਰ ਕੋਈ ਵੀ ਕਰਾ ਰਿਹਾ ਉੱਥੇ, ਚਲੋ ਕੋਈ ਵੀ ਕਰਾ ਰਿਹਾ, ਮੈਂ ਉਮੀਦ ਕਰਦਾ ਕਿ ਐਸਜੀਪੀਸੀ ਸਾਰਿਆਂ ਨੂੰ ਉੱਥੇ ਨਿਯੋਤਾ ਦੇਗੀ, ਕਰਾ ਕੋਈ ਲਵੇ ਚਲੋ, ਪਰ ਉੱਥੇ Punjab ਸਰਕਾਰ ਦੇ, Punjab ਸਰਕਾਰ ਕਹਦੀ ਲੋਕਾਂ ਦੀ, ਉਹ ਸਾਰੇ ਆਪਾਂ ਇੱਕ ਰਾਤ ਨੂੰ ਗੁਰੂ ਤੇਗ ਬਹਾਦਰ ਜੀ ਦੀ ਸਮ੍ਰਿਤੀ ਦੇ ਵਿੱਚ ਜਿਨ੍ਹਾਂ ਨੇ ਆਪਣਾ ਸੀਸ ਦੇ ਦਿੱਤਾ, ਆਪਾਂ 3-4 ਘੰਟੇ ਇਕੱਠੇ ਬਹਿ ਕੇ ਕੀਰਤਨ ਨਹੀਂ ਸੁਣ ਸਕਦੇ ਕੀ? ਤੇ ਮੈਨੂੰ ਆਸ ਹੈ ਐਸਜੀਪੀਸੀ ਉਹ ਸਾਰਿਆਂ ਨੂੰ ਨਿਯੋਤਾ ਦੇਗੀ ਔਰ ਸਾਰੇ ਅਸੀਂ ਉੱਥੇ ਇਕੱਠੇ ਹੋ ਕੇ ਗੁਰਦੁਆਰਾ ਸੀਸਗੰਜ ਸਾਹਿਬ ਕੀਰਤਨ ਕਰਾਂਗੇ, ਕੀਰਤਨ ਸੁਣਾਂਗੇ।
ਐਸਜੀਪੀਸੀ ਨੇ ਤੁਹਾਨੂੰ ਕੋਈ ਸੱਦਾ ਪੱਤਰ ਦਿੱਤਾ ਨਿੱਜੀ ਤੌਰ ਦੇ ਉੱਤੇ?
ਬਸ ਨਹੀਂ, ਐਸਜੀਪੀਸੀ ਤਾਂ ਕਹਿ ਰਹੀ ਹੈ, ਉਹ ਤੇ ਧਾਮੀ ਸਾਹਿਬ ਤੇ ਸਾਰੇ ਕਹਿੰਦੇ ਵੀ ਸਾਰੇ ਆਓ ਤੁਸੀਂ।
ਖੁੱਲ੍ਹਾ ਸੱਦਾ ਨਾ?
ਹਾਂ, ਖੁੱਲ੍ਹਾ ਨਹੀਂ, ਖੁੱਲ੍ਹਾ ਸੱਦਾ ਦਿੱਤਾ ਸਪੈਸੀਫਿਕ ਵੀ ਧਾਮੀ ਸਾਹਿਬ ਤੇ ਭਰਾ ਨੇ ਸਾਡੇ ਸਾਰੇ। ਮੈਂ ਤਾਂ ਉਹਨਾਂ ਨੂੰ ਬੇਨਤੀ ਕੀਤੀ ਇਕੱਠੇ, ਲੇਕਿਨ ਉਹ ਕਹਿੰਦੇ ਵੀ ਮੈਂ ਤਿਆਰ ਹਾਂ। ਹੁਣ ਮੈਂ ਇਹਦੇ 'ਚ ਕੀ ਫੜਾਊਗਾ? ਉਹ ਦਿੱਲੀ ਕਮੇਟੀ ਨਾਲ ਗੱਲ ਚੱਲੀ ਸੀ, ਧਾਮੀ ਸਾਹਿਬ ਕਹਿੰਦੇ ਮੈਂ ਤਿਆਰ ਹਾਂ, ਦਿੱਲੀ ਕਮੇਟੀ ਕਹਿੰਦੇ ਅਸੀਂ ਤਿਆਰ ਹਾਂ। ਉਹ ਬੜੀ ਕੋਸ਼ਿਸ਼ਾਂ ਹੋਈਆਂ, ਲੇਕਿਨ ਚਲੋ ਹੁਣ ਇੱਥੇ ਗੱਲ ਬਣੀ ਹੈ ਵੀ ਚਲੋ ਆਰਗੇਨਾਈਜ਼ ਕੋਈ ਕਰੇ, ਆਪਾਂ ਇਕੱਠੇ ਬਹਿ ਜਾਈਏ। ਤੇ ਮੈਨੂੰ ਉਮੀਦ ਹੈ 23, 24, 25 ਨੂੰ ਜਿਹੜੀਆਂ ਸਟੇਜਾਂ ਲੱਗਣੀਆਂ ਉੱਥੇ ਸਾਰੇ ਇਕੱਠੇ ਬਹਿਣਗੇ। ਮੈਂ ਅਕਾਲ ਪੁਰਖ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ। ਧੰਨਵਾਦ।